ਸਮਾਂ ਦੱਸੀਏ ਜੀ ਸਮਾਂ।
ਪਹਿਲਾਂ ਤਾੜੀਆਂ ਮਾਰ ਦਿਓ, ਟਾਈਮ ਪਹਿਲੇ ਤੇ ਲੱਗਦਾ ਹੈ।
ਤਾੜੀਆਂ ਨਹੀਂ, ਹੁਣ ਤਾੜਾਂ ਮਰਾਉਣੇ ਤਾੜਾਂ।
ਤੇ ਕੋਈ ਨਾ, ਅੱਜ ਲਾਸਟ ਡੇ ਹੀ ਆ ਨਾ, ਫਿਰ ਦੋ ਦੋ ਵਾਰੀ ਨਹਾ ਲਾਂਗੇ ਨਾ, ਇਹ 'ਚ ਕੀ ਚੱਕਰ ਆ। ਉਦਣ ਹੀ ਆਪਾਂ ਅਰਜਨ ਲਿਆਉਣਾ ਕਿਸ਼ਤਾਂ ਤੇ। ਕੀ ਪਤਾ ਇਹ ਜਦੋਂ ਲੈਫਟ ਛੱਡ ਜਵੇ, ਇਹਦਾ ਕੀ ਭਰੋਸਾ। ਭਰੋਸਾ ਤਾਂ ਕਹਿੰਦੇ ਇੱਥੇ ਬੰਦੇ ਦਾ ਨਹੀਂ, ਇਹ ਤਾਂ ਹੈ ਹੀ ਟਰੈਕਟਰ। ਬਹੁਤ ਬਹੁਤ ਧੰਨਵਾਦ ਆ ਨਾ ਜਿਹੜੇ ਆਪਣੀ ਟਾਈਮ ਕੱਢ ਕੇ ਵੀਡੀਓ ਦੇਖਦੇ ਆ ਨਾ। ਸ਼ੌਂਕੀ ਤਵੀਆਂ ਤੇ ਕਈ ਆ ਭਜਾਉਂਦੇ ਰੋਡ ਤੇ, ਕਈ ਲੈਂਦੇ ਆ ਸਵਾਦ ਬੈਠੇ ਫੋੜ ਤੇ, ਸੱਜਰੀ ਵਿਆਹੀ ਵਾਂਗੂ ਮਾਰੇ ਲਿਸ਼ਕਾਂ, ਲੈ ਕੇ ਜਾਣਾ ਮੇਲਿਆਂ ਤੇ ਘਰੋਂ ਪੈਣ ਝੜਕਾਂ ਹਨਾ। ਉਹ ਸੇਮ ਉਹੀ ਆ, ਮਤਲਬ ਮੇਲੇ ਇੱਦਾਂ ਹੀ ਲੱਗ ਜਾਂਦੇ, ਖਾਲਾ ਜੀ ਦਾ ਵਾੜਾ ਵੀ ਲੱਖਾਂ ਰੁਪਈਆ ਚਾਹੀਦਾ ਹਨਾ। ਦੁਨੀਆ ਨਹੀਂ ਕਹਿੰਦਾ ਚੰਗੀ ਲੱਗਣ ਡਈ, ਕੋਈ ਨਹੀਂ ਫੋਨ ਸੈੱਟ ਹੋ ਜਾਊਗਾ, ਟੈਨਸ਼ਨ ਕਾਹਦੀ ਲੈਂਦਾ। ਤੇ ਉੱਤੇ ਫਿਰ ਆਪਣੀ ਚੱਲਣੀ ਆ ਨਾ, ਜਿੱਦਾਂ ਕਹਿੰਦੇ ਬੰਪਰ ਤੋਂ ਲੈ ਕੇ ਪਿਛਲੇ ਪੀਟੀਓ ਸ਼ਾਫਟ ਤੱਕ ਨਾ, ਕੱਲਾ ਕੱਲਾ ਪੱਟ ਕੇ ਨਟ ਕੱਸਾਂਗੇ ਦੁਬਾਰਾ ਹਨਾ।
ਮੁਜ਼ੱਫਰਪੁਰ Bhangu Empire, ਪਤਾ ਹੀ ਆ ਤੁਹਾਨੂੰ।
ਕਿੱਦਾਂ ਮਿੱਤਰੋ, ਕੀ ਹਾਲ ਚਾਲ? ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਨਵੀਂ ਵੀਡੀਓ 'ਚ ਤੁਹਾਡਾ ਸਵਾਗਤ ਹੈ ਨਾ, welcome ਆ। ਤੇ ਜਿੱਦਾਂ ਤੁਹਾਨੂੰ ਪਤਾ ਹੈਗਾ ਕਿ ਕਣਕ ਵੱਢਦੇ ਆ ਨਾ, ਤੇ ਕਈ ਦਿਨਾਂ ਦੇ ਵੱਢਣ ਲੱਗੇ ਸੀਗੇ, ਤੇ ਅੱਜ ਕੰਮ ਫਿਨਿਸ਼ ਆ, ਮਤਲਬ ਅੱਜ ਕੰਮ ਨਿਬੜ ਜਾਣਾ। ਤੇ ਕੰਬਾਈਨ ਗਈ ਆ ਤੇ ਫੇਰ ਚੱਲੀ ਜਾਣਾ ਖੱਤੇ 'ਚ ਚੱਲਣ ਡਈ ਆ, ਤੇ ਮੈਂ ਕਿਹਾ ਮਾੜਾ ਸਟਾਰਟਿੰਗ ਜੀ ਕਰ ਲਈ ਹੈ ਨਾ, ਚਲੋ ਮਿਲਦੇ ਆ ਜਾ ਕੇ। ਕੁੜੀ ਹਜੇ ਦਸ ਮਿੰਟ ਪਹਿਲਾਂ ਮੈਂ ਨਹਾ ਕੇ ਹਟਿਆ ਸੀ ਨਾ, ਫਰੈਸ਼ ਹੋ ਕੇ ਹਟਿਆ ਸੀ ਐਨ, ਤੇ ਬਾਅਦ 'ਚ ਹੁਣ ਫੇਰ ਘੱਟੋ ਘੱਟੀ ਵਾਲਾ ਕੰਮ ਹੋ ਗਿਆ ਨਾ। ਅੱਜ ਦੋਹਰ ਪੈਣੀ, ਦੋਹਰ ਪਾਉਣੀ ਪੈਣੀ ਹੈ ਨਹਾਉਣ ਦੀ। ਇੱਧਰਲੀ ਤਾਂ ਵੱਢ ਹੋ ਗਈ, ਇੱਧਰ ਬਸ ਖੇਤ ਕੀ ਰਹਿੰਦਾ ਜਿਹੜਾ, ਬਾਕੀ ਅੱਗੇ ਵੱਢ ਲਈ ਸੀ ਉਦੋਂ ਆਪਾਂ ਬਲੌਗ ਬਣਾਇਆ ਨਹੀਂ, ਉਹ ਪਹਿਲੀ ਸ਼ੁਰੂਆਤ ਕੀਤਾ ਸੀ ਕੰਮ ਨਾ। ਇਹ ਉਹੀ ਮੱਕੀ ਵਾਲੀ ਮੋਟਰ ਆ, ਇੱਥੇ ਮੱਕੀ ਬੀਜੀ ਹੈ ਨਾ ਆਪਾਂ। ਤੇ ਉਧਰ ਬਾਕੀ ਪਿੰਡ ਵਾਲੀ ਮੋਟਰ ਉਧਰ ਨੂੰ ਹੁਣ ਕਟਰ ਲਾ ਕੇ ਜਾਣੀ ਆ, ਉਹ ਲੱਗੇ ਲਾਉਣ। ਤੇ ਚੱਲੀਏ ਆਪਾਂ ਵੀ ਹਨਾ, ਮੂਹਰੇ ਮੂਹਰੇ ਟਰਾਲੀ ਲੈ ਚੱਲਾਂਗੇ। ਵੱਢ ਹੋ ਗਈ, ਕਟਰ ਗਿਆ ਲੈਥ ਤੇ ਪਾ ਲੈਣਗੇ ਹੁਣ ਪਿੱਛੇ ਇਹਦੇ ਹਨਾ। ਤਾਂ ਫੇਰ ਚੱਲਦੇ ਆ ਪਿੰਡ ਵੱਲ ਨੂੰ, ਅੱਜ ਸਮਾਪਤੀ ਹੋ ਜਾਣੀ ਆ, ਅੱਜ ਲਾਸਟ ਡੇ ਹੀ ਆ ਨਾ। ਤਾਂ ਮੱਕੀ ਚੈੱਕ ਕਰੋ ਹਨਾ, ਗੱਲਬਾਤ ਕਰੀ ਪੂਰੀ। ਬਸ ਕੰਬਾਈਨ ਆਉਣ ਤੋਂ ਦੋ ਕੁ ਮਿੰਟ ਪਹਿਲਾਂ, ਪੰਜ ਕੁ ਮਿੰਟ ਪਹਿਲਾਂ ਹੀ ਹਜੇ ਨਹਾ ਕੇ ਹਟਿਆ ਸੀ ਹਨਾ, ਨਾਲ ਹੀ ਜਾਨੂੰ ਕੰਬਾਈਨ ਆ ਗਈ। ਹੁਣ ਬਾਅਦ ਚ ਫੇਰ ਹੁਣ ਆਹ ਘੱਟਾ ਕੁੱਟਾ ਪੈ ਗਿਆ ਹਨਾ, ਫੇਰ ਜ਼ਿਆਦਾ ਦੁਬਾਰਾ ਨਹਾਉਣਾ ਪੈਣਾ। ਤੇ ਕੋਈ ਨਾ, ਅੱਜ ਲਾਸਟ ਡੇ ਹੀ ਆ ਨਾ, ਫੇਰ ਦੋ ਦੋ ਵਾਰੀ ਨਹਾ ਲਾਂਗੇ ਨਾ, ਇਹ 'ਚ ਕੀ ਚੱਕਰ ਆ। ਇਹਨਾਂ ਤੋਂ ਹਜੇ ਲਿੱਥਿਆ ਹੀ ਨਹੀਂ, ਕਿੰਨਾ ਟਾਈਮ ਹੀ ਹੋ ਗਿਆ, ਨਹੀਂ ਪੈ ਗਿਆ ਪੈ ਗਿਆ। ਚਲੋ ਵੀ ਚਲੀਏ ਆਪਾਂ ਵੀ ਹਨਾ।
ਮੱਕੀ ਕਰੋ ਚੈੱਕ ਕਿੱਦਾਂ ਪਾਣੀ ਲੱਗਾ ਐ, ਏਸੀ ਵਰਗੀ ਹਵਾ ਆਉਣ ਡਈ ਇੱਥੋਂ ਐ ਠੰਡੀ। ਇਹ ਵੀ ਹੋਰ ਮਹੀਨੇ ਡੇਢ ਮਹੀਨੇ ਤੱਕ ਇਹਦੇ ਵੀ ਬਲੌਗ ਆ ਜਾਣਾ ਜਾਣਾ ਵੱਢਣ ਦੇ। ਤਕਰੀਬਨ ਆਪਣੇ ਕਣਕ ਦੀ ਸਮਾਪਤੀ ਹੋ ਹੀ ਗਈ ਆ, ਤੂੜੀਆਂ ਤੂੜੀਆਂ ਹੀ ਬਣਦੀਆਂ ਹੁਣ। ਕੋਈ ਆ ਟਾਵੀਂ ਟੱਲੀ ਖੜੀ ਆ, ਜਿੱਦਾਂ ਆਪਣੀ ਜਿੱਦਾਂ ਰਹਿ ਗਈ ਸੀ, ਬਾਕੀ ਦਾ ਮੈਨੂੰ ਲੱਗਦਾ ਸਾਰਾ ਤਾਂ ਨਿਬੜ ਹੀ ਗਿਆ ਕੰਮ, ਸਮਾਪਤੀ ਆ ਹੁਣ ਕਣਕਾਂ ਦਾ ਵੀ ਇਹ ਕੰਮ। ਉਹ ਵੀ ਮਿੱਤਰੋ ਚੱਲ ਪਈ ਇੱਧਰ ਵੀ, ਇੱਧਰੋਂ ਤਾਂ ਵੱਢ ਹੋ ਗਿਆ, ਬਸ ਹੁਣ ਆਹ ਹੀ ਆ ਖੇਤ ਇੱਕ ਫਿਨਿਸ਼ ਆ, ਘੰਟਾ ਕੁ ਲੱਗ ਜੂ ਵੱਧ ਤੋਂ ਵੱਧ, ਹੋਰ ਕਿੰਨਾ ਕਹਿਣਾ। ਮਿੱਤਰੋ ਸਮਾਪਤੀ ਆ ਬਈ, ਆਖਰੀ ਬੋਗੀ ਸੀ। ਕਣਕ ਕੱਲ ਵੱਢ ਹੋ ਗਈ ਸੀ ਤੇ ਅੱਜ ਬੀਜਣੇ ਆ ਪੱਠੇ। ਤਵੀਆਂ ਨਾਲ ਕੱਲ ਬਾਇਆ ਸੀ ਮੈਂ, ਤੇ ਹੁਣ ਟਰਾਲੀ ਕੱਢ ਕੇ ਉਹ ਰੂਟਾਵੀਟਰ ਪਾਉਣਾ ਹਨਾ, ਉੱਤੋਂ ਰੂਟਾਵੀਟਰ ਨਾਲ ਬੀਜੀ ਦੇ। ਹੁਣ ਹਾਲਾਂ ਸੁਹਾਗੇ ਦਾ ਤਾਂ ਕੰਮ ਤੁਹਾਨੂੰ ਪਤਾ ਹੀ ਹੈ ਗਿਆ ਹਨਾ, ਰੂਟਾਵੀਟਰ ਹੀ ਵੱਜਦਾ ਹੁੰਦਾ ਸਿੱਧਾ। ਤੇ ਉਧਰ ਦੋਸਤ ਹੁਣੀ ਵੀ ਆਏ ਆ, ਇੱਧਰ ਆ ਓਏ ਉਹ ਦੋਸਤ। ਦੋ ਦੋਸਤ ਦਾ ਫੋਨ ਖਰਾਬ ਹੋ ਗਿਆ ਤੇ ਕਹਿੰਦਾ ਦੁਨੀਆ ਨਹੀਂ ਚੰਗੀ ਲੱਗਣ ਡਈ ਮੈਨੂੰ ਹਨਾ, ਦੁਨੀਆ ਨਹੀਂ ਕਹਿੰਦਾ ਚੰਗੀ ਲੱਗਣ ਡਈ। ਕੋਈ ਨਹੀਂ, ਫੋਨ ਸੈੱਟ ਹੋ ਜਾਊਗਾ, ਟੈਨਸ਼ਨ ਕਾਹਦੀ ਲੈਂਦਾ। ਚੱਲ ਆ ਜਾ ਫਿਰ, ਤਵੀਆਂ ਲਹਾ ਪਹਿਲਾਂ ਹਨਾ, ਤਵੀਆਂ ਲਾ ਕੇ ਟਰਾਲੀ ਬਾਹਰ ਕੱਢ ਕੇ ਫਿਰ ਰੋਟਾਵੇਟਰ ਪੈਣਾ। ਉਹ ਇਹਦਾ ਬੰਦ ਕਰਨ ਵਾਲਾ ਵੀ ਰਾਤੀ ਕੱਲ੍ਹ ਸ਼ਾਮੀ ਬਹੁਤ ਇਹਦਾ ਡਿੱਗ ਪਿਆ, ਹੁਣ ਉੱਦੀ ਲੱਗ ਗਿਆ, ਨਵਾਂ ਲਿਆਉਂਦੇ ਆ। ਆਹ ਵਾਲਾ ਜਿਹੜਾ ਬੰਦ ਕਰੀਦਾ ਹੁੰਦਾ ਇੱਥੋਂ, ਉਹ ਡਿੱਗ ਪਿਆ ਮੂਹਰੇ ਖੁੱਲ ਕੇ। ਨਹੀਂ ਘੁਮਾ ਕੇ ਲਿਆਉਂਦਾ ਮੈਂ, ਇੱਥੇ ਲਾਉਣੀ ਆ, ਬਾਹਰੋਂ ਘੁਮਾ ਕੇ ਲਿਆਉਂਦਾ। ਉਹ ਡਰਾਈਵਰ ਪਈ ਆ, ਡਰਾਈਵਰ ਪਾ ਲਾ, ਟਰਾਲੀ ਕੱਢਣੀ ਪਹਿਲਾਂ ਬਾਹਰ ਫੇਰ ਪੈਣਾ। ਥੱਲੇ ਨਹੀਂ ਬਾਹਲਾ ਵੜੀਦਾ ਹੁੰਦਾ ਟਰਾਲੀ ਦੇ, ਕੀ ਪਤਾ ਇਹ ਜਦੋਂ ਲੈਫਟ ਛੱਡ ਜਵੇ ਇਹਦਾ ਕੀ ਭਰੋਸਾ। ਭਰੋਸਾ ਤਾਂ ਕਹਿੰਦੇ ਇਸੇ ਬੰਦੇ ਦਾ ਨਹੀਂ, ਇਹ ਤਾਂ ਹੈ ਹੀ ਟਰੈਕਟਰ।
ਆ ਪੱਤਾ ਤਾਂ ਦੇ।
ਥੱਲੇ ਨਹੀਂ ਵੜੀਦਾ ਹੁੰਦਾ, ਕੀ ਪਤਾ ਉੱਤੇ ਆ ਜਾਂਦੀ ਹੁੰਦੀ ਟਰਾਲੀ।
ਮੈਂ ਕਿਹਾ ਮੈਂ ਕਿਹਾ ਲਵਾਰ ਮਾ ਤੱਕ ਦਾ ਤੇ ਆਓ
ਚੱਲ ਪਾ ਗੁੱਲਾ
ਠੀਕ ਆ।
ਹੋਰ ਪਿੱਛੇ ਨੂੰ ਪੈ ਗਿਆ।
ਹੋਰ ਆਇਆ।
ਇਹਨੂੰ ਬਾਹਰ ਲਾਉਣੀ ਆ ਆਪਾਂ, ਹੈ ਉਹ ਖੱਤੇ ਚ ਲਾ ਕੇ ਆਉਣੀ ਆ ਬਾਹਰ ਤੇ।
ਦੇ ਇਹਨਾਂ ਲਿਆਣੀ।
ਜਦੋਂ ਉੱਧਰੋਂ ਪੱਠੇ ਹੋ ਗਏ ਬੀਜ, ਉਹ ਪਰਲੇ ਕਿਆਰੇ ਹਰੇ ਦੇ ਨਾਲ ਦੇ ਬੀਜ ਤੇ ਹਨਾ। ਤਾਂ ਹਰੇ ਦੀ ਵੀ ਬਸ ਹੁਣ ਸਮਾਪਤੀ ਹੈ ਨਾ, ਆਖਰੀ ਲੋ ਹੀ ਆ ਮੇਰਾ, ਵੱਧ ਤੋਂ ਵੱਧ ਹਫ਼ਤਾ ਕੁ ਨਿਕਲ ਜੂ, ਸਮਾਪਤੀ ਆ। ਥੋੜ੍ਹੇ ਲੇਟ ਹੋ ਗਿਆ ਪੱਠੇ ਉਹਦਾ ਬੀਜਣ 'ਚ, ਤੇ ਹੋ ਜਾਣਗੇ। ਵੱਢ ਤਾਂ ਆਪਣੇ ਕੋਲ ਥੋੜ੍ਹੇ ਹੋਣੇ, ਤੁਹਾਨੂੰ ਪਤਾ ਡੈਰੀ ਫਾਰਮ ਆਪਣਾ ਦੋ ਕੁ ਪਸ਼ੂਆਂ ਦਾ ਹੀ ਹੈ ਨਾ, ਬਾਕੀ ਸਾਰੇ ਫਿਰ ਵਿੱਚ ਪਾ ਦੇਵਾਂਗੇ, ਖਾਦ ਬਣ ਜੂ, ਉਹ ਗਾਂਹ ਤੱਕ ਬੀਜ ਦੇਵਾਂਗੇ ਧੁਰ ਤੱਕ। ਮਿੱਤਰੋ ਅੱਜ ਮੈਂ ਚੈੱਕ ਕਰਨ ਡਿਆ ਸੀ ਆਪਣੇ ਚੈਨਲ 'ਤੇ ਚਾਰ ਸੌ ਸਬਸਕ੍ਰਾਈਬਰ ਹੋ ਗਿਆ, ਅਠਾਰਾਂ ਸੌ ਘੰਟਾ ਵਾਚ ਆਊਟ ਹੋ ਗਿਆ ਹਨਾ। ਅਤੇ ਬਹੁਤ ਬਹੁਤ ਧੰਨਵਾਦ ਹੈ ਨਾ ਜਿਹੜੇ ਆਪਣੀ ਟਾਈਮ ਕੱਢ ਕੇ ਵੀਡੀਓ ਦੇਖਦੇ ਆ ਨਾ ਅਤੇ ਸਬਸਕ੍ਰਾਈਬ ਕੀਤਾ ਜਿਹਨਾਂ ਨੇ ਚੈਨਲ ਹੈ ਨਾ। ਇਹ ਜਿਹੜਾ ਚਾਰ ਸੌ ਸਬਸਕ੍ਰਾਈਬਰ ਆ, ਇਹ ਚਾਰ ਹਜ਼ਾਰ ਦੇ ਬਰਾਬਰ ਆ ਹੈ ਨਾ, ਕਿਉਂਕਿ ਜਿੰਨੀ ਆਪਾਂ ਵੀਡੀਓ ਪਾਈਆਂ ਤੁਸੀਂ ਪਿੱਛੇ ਚੈੱਕ ਕਰ ਲਿਓ ਉਹਨਾਂ 'ਤੇ ਕਿਸੇ ਦੇ ਚਾਰ ਹਜ਼ਾਰ ਵਿਊ, ਕਿਸੇ ਦੇ ਪੈਂਤੀ ਸੌ ਨਾ। ਜੇ ਹਰੇਕ ਵੀਡੀਓ 'ਚ ਆਪਾਂ ਕਹੀ ਜਾਵੇ ਕਿ ਸਾਡੇ ਚੈਨਲ ਸਬਸਕ੍ਰਾਈਬ ਕਰੋ ਹੈ ਨਾ, ਜਿੱਦਾਂ ਹੁਣ ਤਾਂ ਕਿੰਨੇ ਹੋ ਜਾਣੇ ਜਿਹੜੇ ਬਿਨਾਂ ਕਹੇ ਦੇ ਕੀਤਾ ਹੈ ਨਾ, ਮਤਲਬ ਕਹਿ ਕੇ ਕਰਾਇਆ ਤਾਂ ਕੀ ਕਰਾਇਆ ਹੈ ਨਾ, ਬਿਨਾਂ ਕਹੇ ਹੋਇਆ ਇਹ। ਮਤਲਬ ਟਾਈਮ ਕੱਢ ਕੇ ਜਿਹੜਾ ਕੋਈ ਵੀਡੀਓ ਆਪਣੀ ਦੇਖਦਾ ਨਾ, ਤਾਂ ਫਿਰ ਬਹੁਤ ਬਹੁਤ ਧੰਨਵਾਦ ਹੈ ਨਾ। ਅਤੇ ਬਸ ਅਠਾਰਾਂ ਕੁ ਸੌ ਘੰਟਾ ਵਾਚ ਆਊਟ ਹੋ ਗਿਆ ਨਾ ਆਪਣਾ। ਮੇਰੇ ਹਿਸਾਬ ਨਾਲ ਚਾਹੀਦਾ ਖਰੇ ਚਾਰ ਹਜ਼ਾਰ ਪੰਤਾਲੀ ਕੁ ਸੌ ਖਰੇ ਘੰਟਾ ਚਾਹੀਦਾ ਨਾ, ਅੱਧੀ ਅੱਧੀ ਕੁ ਵਾਟ ਦਾ ਆਪਾਂ ਨਾ ਨਾ ਕਰਦੇ ਮਤਲਬ ਆ ਗਿਆ ਨਾ। ਜੇ ਤਾਂ ਵੀਡੀਓ ਪਾਉਂਦੇ ਰਹੇ, ਜੇ ਤਾਂ ਜੇ ਤਾਂ ਮੈਂ ਪਾਉਣੋਂ ਨਹੀਂ ਹਟਿਆ, ਫੇਰ ਤਾਂ ਆਪਾਂ ਗੱਲ ਸਿਰੇ ਲਾ ਦੇਣੀ, ਫੇਰ ਤਾਂ ਐਪ 'ਤੇ ਲਾ ਦੇਵਾਂਗੇ ਨਾ, ਫੇਰ ਤਾਂ ਮੋਨੀਟਾਈਜੇਸ਼ਨ ਖੋਲ੍ਹ ਦੇਵਾਂਗੇ ਨਾ ਚੈਨਲ ਦੀ, ਐਡੀ ਕੋਈ ਗੱਲ ਨਹੀਂ। ਪਰ ਜਿੱਦਣ ਖੁੱਲ੍ਹ ਗਈ ਉੱਦਣ ਹੀ ਆਪਾਂ ਅਰਜਨ ਲਿਆਉਣਾ ਕਿਸ਼ਤਾਂ 'ਤੇ। ਆਹੋ ਕਿਸ਼ਤਾਂ 'ਤੇ ਹੀ ਆਉਣਾ। ਹੁਣ ਅੱਠ ਨੌ ਲੱਖ ਦਾ ਟਰੈਕਟਰ ਆ ਨਾ, ਤਾਂ ਫਿਰ ਉਹਨੂੰ ਲਿਆਵਾਂਗੇ, ਫਿਰ ਦੋ ਕੁ ਲੱਖ ਰੁਪਈਆ ਉਹਨੂੰ ਫਿਰ ਆਪਣੇ ਕਹਿਣੇ 'ਤੇ ਵੀ ਗਾਂ 'ਤੇ ਲੱਗਣਾ, ਕਹਿੰਦਾ ਡਰੋ ਨਾ ਮੁੱਲ ਮੋਡੀਫਾਈ ਕਰਾਇਆ ਹੈ ਨਾ। ਅਤੇ ਲੱਖ ਕੁ ਰੁਪਈਆ ਫਿਰ ਜੇਬੀ 'ਚ ਵੀ ਚਾਹੀਦਾ ਜੇ ਉਹਨੂੰ ਤੋਰਨਾ, ਫਿਰ ਮੇਲਾ ਮੂਲਾ ਜੋ ਲਾਉਣਾ ਹੈ ਨਾ, ਤਾਂ ਫਿਰ ਟੁੱਟ ਭੱਜ ਲਈ ਵੀ ਚਾਹੀਦਾ। ਮੇਲੇ ਇੱਦਾਂ ਹੀ ਲੱਗ ਜਾਂਦੇ, ਲੱਖਾਂ ਕਰੋੜਾਂ ਲੱਖਾਂ ਦਾ ਬਜਟ ਚਾਹੀਦਾ ਹੈ ਨਾ, ਕਰੋੜਾਂ ਦਾ ਕਹਿਣਾ, ਲੱਖਾਂ ਦਾ ਬਜਟ ਚਾਹੀਦਾ ਇਹਦੇ। ਜਿੱਦਾਂ ਕਹਿੰਦੇ ਹੁੰਦੇ ਕਿਤੇ ਸ਼ੌਂਕੀ ਤਵੀਆਂ 'ਤੇ ਕਈ ਆ ਭਜਾਉਂਦੇ ਰੋਡ 'ਤੇ, ਕਈ ਲੈਂਦੇ ਆ ਸਵਾਦ ਬੈਠੇ ਫੋਰਡ 'ਤੇ, ਸੱਜਰੀ ਵਿਆਹੀ ਵਾਂਗੂ ਮਾਰੇ ਲਿਸ਼ਕਾਂ, ਲੈ ਕੇ ਜਾਣਾ ਮੇਲਿਆਂ 'ਤੇ ਘਰੋਂ ਪੈਣ ਝੜਕਾਂ ਹੈ ਨਾ। ਉਹ ਸੇਮ ਉਹੀ ਆ, ਮਤਲਬ ਮੇਲੇ ਇੱਦਾਂ ਹੀ ਲੱਗ ਜਾਂਦੇ, ਖਾਲਾ ਜੀ ਦਾ ਵਾੜਾ ਵੀ ਲੱਖਾਂ ਰੁਪਈਆ ਚਾਹੀਦਾ ਹੈ ਨਾ। ਲਾ ਤਾਂ ਇਹ 'ਤੇ ਵੀ ਲਈਏ, ਪਰ ਇਹ 'ਤੇ ਬੰਦਿਸ਼ਾਂ ਬਹੁਤ ਆ। ਲਾ ਤਾਂ ਇਹ 'ਤੇ ਵੀ ਲਈਏ ਨਾ, ਕੋਈ ਗੱਲ ਏਡੀ ਵੱਡੀ ਗੱਲ ਨਹੀਂ ਨਾ, ਮਤਲਬ ਕਹਿਣੇ 'ਚ ਤਾਂ ਇਹਨੂੰ ਵੀ ਕਰ ਲਈਏ, ਪਰ ਇਹ 'ਤੇ ਉਹ ਕਹਿੰਦਾ ਨਿਯਮਾਂ ਦੀ ਪਾਲਣਾ ਬਹੁਤ ਕਰਨੀ ਨਹੀਂ ਪੈਂਦੀ ਨਾ, ਬੰਦਿਸ਼ਾਂ ਬਹੁਤ ਜ਼ਿਆਦਾ। ਤਰਸੇਮ ਜੱਸੜ ਦਾ ਗਾਣਾ ਕਹਿੰਦਾ ਬੰਦਿਸ਼ਾਂ 'ਚ ਰਹਿ ਕੇ ਗੀਤ ਲਿਖਣੇ ਕਿੰਨਾ ਹੁੰਦਾ ਇਹ ਚੈਲੰਜ ਕਰਕੇ ਦੇਖੀਏ ਨਾ, ਇਹ 'ਤੇ ਬੰਦਿਸ਼ਾਂ ਬਹੁਤ ਆ ਨਾ। ਅਤੇ ਉੱਤੇ ਫਿਰ ਆਪਣੀ ਚੱਲਣੀ ਹੈ ਨਾ, ਜਿੱਦਾਂ ਕਹਿੰਦੇ ਬੰਪਰ ਤੋਂ ਲੈ ਕੇ ਪਿਛਲੇ ਪੀ ਟੀ ਓ ਸ਼ਾਫਟ ਤੱਕ ਨਾ ਕੱਲਾ ਕੱਲਾ ਪੱਟ ਕੇ ਨਟ ਕੱਸਾਂਗੇ ਦੁਬਾਰਾ ਹੈ ਨਾ। ਉੱਤੇ ਫਿਰ ਆਪਣੀ ਚੱਲਣੀ ਮੱਛ ਉੱਤੇ ਫਿਰ ਆਪਣੀ ਚੱਲਣੀ ਹੈ ਨਾ, ਜਿਹਦਾ ਮਤਲਬ ਆਪਣੇ ਅੰਡਰ ਹੋਣਾ ਨਾ ਫਿਰ। ਚੰਗਾ ਜੀ, ਇਹ ਕੱਲ੍ਹ ਦੀਆਂ ਗੱਲਾਂ ਨਾ, ਫਿਰ ਕੱਲ੍ਹ ਕਿਹਨੇ ਦੇਖਿਆ ਨਾ। ਅਤੇ ਚੰਗਾ ਜੀ, ਧੰਨਵਾਦ।